ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਸਭ ਤੋਂ ਪਹਿਲਾਂ ਤਖਤ ਸ਼੍ਰੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਲਈ ਜਿਹੜੀ ਇਸ ਸਾਲ ਚੋਣ ਹੋਣੀ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਉਸ ਤੋਂ ਉਪਰੰਤ ਦਿੱਲੀ ਵਿਧਾਨ ਸਭਾ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਦੇ ਤੌਰ ਤੇ ਸੇਵਾ ਕਰ ਰਹੀ ਸ਼੍ਰੀਮਤੀ ਆਤਿਸ਼ੀ ਬਾਰੇ ਗੱਲਬਾਤ ਕਰਾਂਗੇ। ਔਰ ਉਸ ਉਪਰੰਤ ਜਿਹੜੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਜਿਹੜਾ ਬੋਰਡ ਆਫ ਪੀਸ ਬਣਾਇਆ ਆ, ਔਰ ਜਿਹਦੇ ਵਿੱਚ 19 ਦੇਸ਼ ਸ਼ਾਮਲ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਫਿਰ ਪਿਛਲੇ 8 ਸਾਲ ਤੋਂ ਜਿਹੜਾ ਪਲੇਅਰਾਂ ਦਾ ਕੋਟਾ ਪੰਜਾਬ ਦੇ ਵਿੱਚ, ਪੰਜਾਬ ਪੁਲਿਸ ਦੇ ਵਿੱਚ, ਉਹਨਾਂ ਦੀ ਅਜੇ ਤੱਕ ਜਿੰਨੀਆਂ ਵੀ ਅਸਾਮੀਆਂ ਨਿਕਲਦੀਆਂ, ਅਜੇ ਤੱਕ ਖੇਡ ਕੋਟੇ ਵਿੱਚੋਂ ਕੋਈ ਉਹਨਾਂ ਦੀ ਭਰਪਾਈ ਨਹੀਂ ਹੋ ਸਕੀ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਔਰ ਉਸ ਉਪਰੰਤ ਆਪਾਂ ਪੰਜਾਬ ਦੇ ਅੰਦਰ ਜਿਹੜੀ ਕਾਂਗਰਸ ਪਾਰਟੀ ਦੀ ਸਿਚੁਏਸ਼ਨ ਬਣੀ ਹੋਈ ਆ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਫਿਰ ਵਕਤ ਹੋਇਆ ਤਾਂ ਆਪਾਂ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਪਿਛਲੇ 72 ਘੰਟਿਆਂ ਦੇ ਵਿੱਚ ਪੰਜਾਬ ਪੁਲਿਸ ਨੇ ਕਿੰਨੇ ਕੁ ਲੋਕਾਂ ਨੂੰ ਗ੍ਰਿਫਤਾਰ ਕੀਤਾ, ਜਿਹੜੇ ਐਂਟੀ ਸੋਸ਼ਲ ਤੇ ਐਂਟੀ ਹਿਊਮਨ ਬੀਇੰਗ ਹਨ, ਉਹਨਾਂ ਵਿੱਚੋਂ ਕਿੰਨਿਆਂ ਕੁ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਹਦੇ ਵਿੱਚ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਜਿਹੜੀ ਆ, ਉਹ ਕਿਹੋ ਜਿਹੀ ਰਹੀ। ਹੁਣ ਆਪਾਂ ਸਭ ਤੋਂ ਪਹਿਲਾਂ ਚੱਲਦੇ ਹਾਂ ਤਖਤ ਸ਼੍ਰੀ ਪਟਨਾ ਸਾਹਿਬ ਵਿਖੇ, ਜਿੱਥੇ ਇਸੇ ਸਾਲ ਜਿਹੜੀਆਂ ਤਖਤ ਦੀਆਂ ਚੋਣਾਂ ਆ, ਉਹਦੇ ਵਿੱਚ ਦੱਸਿਆ ਜਾ ਰਿਹਾ ਆ ਕਿ 8% ਵੋਟਾਂ ਜਿਹੜੀਆਂ ਆ, ਉਹ ਗੈਰ ਸਿੱਖਾਂ ਵੱਲੋਂ ਬਣਾਈਆਂ ਜਾ ਰਹੀਆਂ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ ਇਹੋ ਜਿਹਾ ਅਨਸਰ ਵੜਿਆ ਹੋਇਆ ਆ, ਜਿਹਦੇ ਨਾਲ ਸਿੱਖ ਕੌਮ ਦੀ ਵੱਖ-ਵੱਖ ਖੇਤਰਾਂ ਵਿੱਚ ਬਦਨਾਮੀ ਵੀ ਹੁੰਦੀ ਆ, ਕਿਉਂਕਿ ਕਿਸੇ ਸਿੱਖ ਦੀ ਪਹਿਚਾਣ ਤਾਂ ਹੋ ਸਕਦੀ ਆ, ਲੇਕਿਨ ਉਹਦੇ ਪਿਛੋਕੜ ਬਾਰੇ ਇਹ ਨਹੀਂ ਪਤਾ ਲਗਾਇਆ ਜਾ ਸਕਦਾ ਇਹ ਵਾਕਿਆ ਹੀ ਸਿੱਖ ਹੈ ਜਾਂ ਕਿਸੇ ਹੋਰ ਬਾਣੇ ਦੇ ਵਿੱਚ ਇੱਥੇ ਨਵਾਂ ਬਣਿਆ ਸਿੱਖ ਹੈ। ਅਗਰ ਉਹ ਕੋਈ ਮਾੜਾ ਚੰਗਾ ਕੰਮ ਕਰਦਾ ਆ ਤਾਂ ਕੁਦਰਤ ਦੀ ਗੱਲ ਹੈ, ਸਿੱਖਾਂ ਦੀ ਬਦਨਾਮੀ ਹੋਵੇਗੀ।
ਲੇਕਿਨ ਇਹੋ ਹੀ ਗੱਲ ਜਿਹੜੀ ਆ, ਤਖਤ ਸ਼੍ਰੀ ਪਟਨਾ ਸਾਹਿਬ ਦੇ ਉੱਤੇ ਕਬਜ਼ਾ ਕਰਨ ਦੇ ਲਈ ਐਂਟੀ ਸਿੱਖ ਕਹਿ ਲਓ ਜਾਂ ਨਾਨ ਸਿੱਖ ਕਹਿ ਲਓ, ਉਹਨਾਂ ਨੇ 8% ਵੋਟਾਂ ਜਿਹੜੀਆਂ ਉਹ ਬਣਾ ਲਈਆਂ। ਕੁੱਲ ਵੋਟਾਂ ਜਿਹੜੀਆਂ ਉੱਥੇ ਆ, ਉਹ 3637 ਵੋਟ ਉੱਥੇ ਬਣੇ ਹੋਏ ਆ ਟੋਟਲ, ਔਰ ਜਿਨ੍ਹਾਂ ਵਿੱਚੋਂ 227 ਵੋਟਾਂ ਜਿਹੜੀਆਂ ਉਹ ਸੰਭਾਵਿਤ ਰੂਪ ਵਿੱਚ ਗੈਰ ਸਿੱਖਾਂ ਦੀਆਂ ਵੋਟਾਂ ਦੱਸੀਆਂ ਜਾ ਰਹੀਆਂ ਆ, ਔਰ ਇਹ ਗਿਣਤੀ ਆ ਜਿਹੜੀ ਉਹ 7.9% ਬਣਦੀ ਆ ਕੁੱਲ ਵੋਟਾਂ ਦੇ ਵਿੱਚ। ਔਰ ਇਹੋ ਜਿਹੀ ਜਦ ਹਾਲਾਤ ਪੈਦਾ ਹੋ ਜਾਣ ਤੇ ਇਹਦਾ ਮਤਲਬ ਇਹ ਸਮਝਿਆ ਜਾ ਰਿਹਾ ਆ ਕਿ ਤਖਤ ਸ਼੍ਰੀ ਪਟਨਾ ਸਾਹਿਬ ਉੱਪਰ ਕਬਜ਼ਾ ਕਰਨ ਦੇ ਲਈ ਇਹ ਜਿਹੜੀਆਂ ਵੋਟਾਂ ਨਾਨ ਸਿੱਖਾਂ ਦੀਆਂ ਬਣਾਈਆਂ ਗਈਆਂ ਆ, ਔਰ ਉਹਦੇ ਵਿੱਚ ਸਿੱਖ ਸੰਗਤਾਂ ਇਸ ਵੇਲੇ ਇਸ ਮੁੱਦੇ ਦੇ ਉੱਤੇ ਅਵੇਸਲੇ ਨਹੀਂ ਹਨ। ਸੋ ਸਿੱਖ ਸੰਗਤਾਂ ਵੱਲੋਂ ਇਹੋ ਜਿਹੀਆਂ ਬਣੀਆਂ ਹੋਈਆਂ ਗੈਰ ਸਿੱਖਾਂ ਦੀਆਂ ਵੋਟਾਂ ਨੂੰ ਕੱਟਣ ਲਈ ਸਰਕਾਰ ਉੱਪਰ ਜਾਂ ਹੋਰ ਸੰਬੰਧਿਤ ਸੱਜਣਾਂ ਉੱਪਰ ਦਬਾਅ ਜਿਹੜਾ ਉਹ ਬਣਾ ਕੇ ਰੱਖਿਆ ਹੋਇਆ ਹੈ। ਹੁਣ ਦੇਖਣਾ ਇਹ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਗੈਰ ਸਿੱਖਾਂ ਦੀਆਂ ਵੋਟਾਂ ਆ, ਉਹ ਕੱਟੀਆਂ ਜਾਣਗੀਆਂ ਜਾਂ ਨਹੀਂ ਕੱਟੀਆਂ ਜਾਣਗੀਆਂ, ਇਹ ਅਜੇ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਦੂਸਰਾ ਆਪਣਾ ਪੁਆਇੰਟ ਹੈ ਅੱਜ ਦਾ ਕਿ ਦਿੱਲੀ ਵਿਧਾਨ ਸਭਾ ਦੇ ਵਿੱਚ ਜਿਹੜੇ ਮੈਡਮ ਆਤਿਸ਼ੀ ਕਰਕੇ, ਜਿਹੜੇ ਦਿੱਲੀ ਦੇ ਸਾਬਕਾ ਚੀਫ ਮਿਨਿਸਟਰ ਵੀ ਹਨ, ਤੇ ਉਹਨਾਂ ਇਸ ਵੇਲੇ ਉਹ LOP ਦੀ ਸੇਵਾ ਜਿਹੜੀ ਆ ਉਹ ਨਿਭਾ ਰਹੇ ਆ, ਔਰ ਉਹਦੇ ਵਿੱਚ ਜਿਹੜੀ ਵੀਡੀਓ ਸੀ ਉਹਨਾਂ ਦੀ, ਉਸ ਦੇ ਬਾਰੇ ਦਿੱਲੀ ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰ ਕਮੇਟੀ ਦੇ ਨੋਟਿਸ ਦੇ ਵਿੱਚ ਪੰਜਾਬ ਪੁਲਿਸ ਨੇ ਆਪਣਾ ਜਿਹੜਾ ਅਥਰਾਈਜ਼ ਜਵਾਬ ਹੈ ਉਹ ਦਾਇਰ ਕਰ ਦਿੱਤਾ ਹੈ। ਹੁਣ ਅੱਗੇ ਜਾ ਕੇ ਇਹ ਪਤਾ ਲੱਗੇਗਾ ਕਿ ਇਹ ਜਿਹੜਾ ਪੰਜਾਬ ਪੁਲਿਸ ਵੱਲੋਂ ਜਵਾਬ ਦਿੱਤਾ ਗਿਆ ਆ, ਉਹ ਕਿੱਥੋਂ ਤੱਕ ਪ੍ਰਵਾਨ ਹੁੰਦਾ ਆ ਜਾਂ ਨਹੀਂ ਹੁੰਦਾ। ਇਹਦੇ ਲਈ ਵੀ ਆਉਣ ਵਾਲਾ ਸਮਾਂ ਜਿਹੜਾ ਉਹੀ ਦੱਸੇਗਾ। ਹੁਣ ਅਗਲਾ ਜਿਹੜਾ ਪੁਆਇੰਟ ਹੈ, ਉਹ ਹੈ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ 19 ਦੇਸ਼ਾਂ ਦੇ ਆਧਾਰਿਤ ਇੱਕ ਬੋਰਡ ਆਫ ਪੀਸ ਜਿਹੜਾ ਉਹ ਬਣਾਇਆ ਹੋਇਆ ਆ, ਔਰ ਉਹਦੇ ਵਿੱਚ 19 ਦੇਸ਼ਾਂ ਦੇ ਦੇ ਅਹੁਦੇਦਾਰਾਂ ਨੂੰ ਇਨਵਾਈਟ ਕੀਤਾ ਗਿਆ ਆ ਔਰ ਉਹਨਾਂ ਦੇ ਦਸਤਖਤ ਵੀ ਕਰਵਾ ਲਏ ਗਏ ਆ ਹੈੱਡ ਆਫ the state ਦੇ ਵੱਲੋਂ। ਔਰ ਉਹਨਾਂ ਨੇ ਪਿੱਛੇ ਜਿਹੇ ਕੈਨੇਡਾ ਸਰਕਾਰ ਨੂੰ ਵੀ ਇਸ ਬੋਰਡ ਆਫ ਪੀਸ ਵਿੱਚ ਸ਼ਾਮਲ ਹੋਣ ਲਈ ਸੱਦਾ ਪੱਤਰ ਭੇਜਿਆ ਸੀ, ਲੇਕਿਨ ਉਸ ਸੱਦਾ ਪੱਤਰ ਨੂੰ ਹੁਣ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵਾਪਸ ਲੈ ਲਿਆ, ਕਿਉਂਕਿ ਇਹਦੇ ਬਾਰੇ ਵੱਖ-ਵੱਖ ਤਰ੍ਹਾਂ ਦੀਆਂ ਅਫਵਾਹਾਂ ਜਿਹੜੀਆਂ ਫੈਲਾਈਆਂ ਜਾ ਰਹੀਆਂ ਸਨ। ਉਹਨਾਂ ਨੇ ਦੁਖੀ ਹੋ ਕੇ ਇਹ ਜਿਹੜਾ ਸੱਦਾ ਪੱਤਰ ਉਹਨਾਂ ਨੇ ਭੇਜਿਆ ਸੀ ਕੈਨੇਡਾ ਸਰਕਾਰ ਨੂੰ, ਉਹ ਹੁਣ ਵਾਪਸ ਲੈ ਲਿਆ ਗਿਆ। ਔਰ ਇਹਦੇ ਵਿੱਚ ਜਿਹੜਾ ਪਾਕਿਸਤਾਨ ਹੈ, ਉਹ ਵੀ ਇਹਦਾ ਮੈਂਬਰ ਹੈ ਔਰ ਜਿਹੜੇ ਸ਼ਾਹਬਾਜ਼ ਸ਼ਰੀਫ ਹੈ, ਉਹ ਬੋਰਡ ਆਫ ਪੀਸ ਦੇ ਪਾਕਿਸਤਾਨ ਵੱਲੋਂ ਮੈਂਬਰ ਬਣੇ ਹੋਏ ਆ। ਔਰ ਇਹਨਾਂ ਦੇ ਵਿੱਚ ਜਿਹੜਾ ਉਹਨਾਂ ਦਾ ਇਸ ਵੇਲੇ ਨੁਕਤਾਚੀਨੀ ਹੋ ਰਹੀ ਆ, ਉਹ ਖਾਸ ਤੌਰ ਤੇ ਪਾਕਿਸਤਾਨ ਦੀ PTI party ਦੇ ਚੇਅਰਮੈਨ ਗੌਹਰ ਅਲੀ ਖਾਨ ਵੱਲੋਂ ਕੀਤੀ ਜਾ ਰਹੀ ਆ ਕਿ ਉੱਥੋਂ ਦੇ ਸ਼ਾਹਬਾਜ਼ ਸ਼ਰੀਫ ਨੇ ਬਗੈਰ ਕਿਸੇ ਜਾਣਕਾਰੀ ਦੇ, ਬਗੈਰ ਕਿਸੇ ਆਗਿਆ ਦੇ, ਬਗੈਰ ਕਿਸੇ ਹੋਰ ਬਹਿਸ ਦੇ ਇਸ ਬੋਰਡ ਆਫ ਪੀਸ ਵਿੱਚ ਆਪਣੀ ਮੈਂਬਰਸ਼ਿਪ ਜਿਹੜੀ ਆ ਉਹ ਲੈ ਲਈ ਆ। ਉਹਦੇ ਲਈ ਉੱਥੋਂ ਦੇ ਲੋਕਾਂ ਵੱਲੋਂ ਵੀ ਬੜੀ ਆਲੋਚਨਾ ਕੀਤੀ ਜਾ ਰਹੀ ਆ ਔਰ ਉਹਦੇ ਵਿੱਚ ਉਹਨਾਂ ਵਿਰੁੱਧ ਭੰਡੀ ਪ੍ਰਚਾਰ ਪਾਕਿਸਤਾਨ ਦੇ ਵਿੱਚ ਬੜੇ ਜ਼ੋਰ ਸ਼ੋਰ ਦੇ ਨਾਲ ਜਿਹੜਾ ਉਹ ਚੱਲ ਰਿਹਾ ਹੈ। ਹੁਣ ਅਗਲਾ ਜਿਹੜਾ ਵਿਸ਼ਾ ਹੈ ਆਪਣਾ, ਉਹ ਪੰਜਾਬ ਦੀ ਜਿਹੜੀ ਕਾਂਗਰਸ ਪਾਰਟੀ ਆ, ਇਹ ਕਾਫੀ ਦਿਨਾਂ ਤੋਂ ਜਾਂ ਕਾਫੀ ਮਹੀਨਿਆਂ ਤੋਂ ਇਹ ਦਾਅਵਾ ਕਰਦੀ ਨਹੀਂ ਥੱਕਦੀ ਕਿ ਆਉਣ ਵਾਲੇ ਦਿਨਾਂ ਵਿੱਚ, ਮਤਲਬ 2027 ਦੀਆਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਬੜੀ ਭਾਰੀ ਜਿੱਤ ਪ੍ਰਾਪਤ ਹੋਵੇਗੀ ਤੇ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੀ ਸਰਕਾਰ ਦੇ ਉੱਤੇ, ਪੰਜਾਬ ਦੇ ਰਾਜ ਭਾਗ ਉੱਤੇ ਕਾਂਗਰਸ ਪਾਰਟੀ ਦਾ ਕਬਜ਼ਾ ਜਿਹੜਾ ਉਹ ਹੋ ਜਾਵੇਗਾ। ਇਹ ਮਨ ਨੂੰ ਖੁਸ਼ ਕਰਨ ਵਾਲੀਆਂ ਗੱਲਾਂ ਆ। ਇਹ ਖੁਸ਼ ਕਰਨ ਵਾਲੀਆਂ ਗੱਲਾਂ ਜਿਹੜੀਆਂ ਉਹ ਵੱਖ-ਵੱਖ ਕਾਂਗਰਸੀ ਲੀਡਰਾਂ ਵੱਲੋਂ ਕਹੀਆਂ ਜਾ ਰਹੀਆਂ ਔਰ ਅੰਦਰ ਖਾਤੇ ਆਪੋ ਆਪਣੀ ਧੜੇਬੰਦੀ ਨੂੰ ਮਜ਼ਬੂਤ ਕਰਨ ਦੇ ਲਈ ਹਰ ਹੀਲਾ ਵਸੀਲਾ ਜਿਹੜਾ ਉਹ ਵਰਤਿਆ ਜਾ ਰਿਹਾ ਆ, ਤਾਂ ਕਿ ਉਹਨਾਂ ਦੇ ਗਰੁੱਪ ਵਿੱਚੋਂ ਹੀ ਕੋਈ ਐਸਾ ਆਦਮੀ ਮੁੱਖ ਮੰਤਰੀ ਬਣੇ ਜਿਹੜਾ ਉਹਨਾਂ ਦੇ ਧੜੇ ਨੂੰ ਪ੍ਰਵਾਨ ਹੋਵੇ। ਸਾਡੇ ਵਿਚਾਰ ਅਨੁਸਾਰ ਜੇਕਰ ਕਾਂਗਰਸ ਪਾਰਟੀ ਨੇ ਆਪਣਾ ਇਹੋ ਜਿਹਾ ਹੀ ਰਵੱਈਆ ਰੱਖਿਆ ਜਾਂ ਉਸ ਵਿੱਚ ਸ਼ਾਮਲ ਲੀਡਰ ਸਾਹਿਬਾਨ ਨੇ ਆਪਣਾ ਅਗਰ ਇਹੋ ਜਿਹਾ ਹੀ ਰਵੱਈਆ ਰੱਖਿਆ ਤੇ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਹੁਣ ਨਾਲੋਂ ਵੀ ਘੱਟ ਜਿਹੜੇ ਆ ਸੀਟਾਂ ਇਸ ਪਾਰਟੀ ਨੂੰ ਮਿਲ ਸਕਣਗੀਆਂ। ਲੇਕਿਨ ਜੇ ਇਹਦੇ ਵਿੱਚ ਲੀਡਰਾਂ ਨੇ ਆਪਣੇ ਰਵੱਈਏ ਵਿੱਚ ਸੁਧਾਰ ਨਾ ਕੀਤਾ ਤਾਂ ਇਹ ਪਾਰਟੀ ਜਿਹੜੀ ਆ ਉਹ ਖੇਰੂੰ ਖੇਰੂੰ ਹੋ ਕੇ ਰਹਿ ਜਾਊਗੀ। ਔਰ ਇਹਦੇ ਵਿੱਚ ਪਾਰਟੀ ਦੇ ਜਿਹੜੇ 31 ਜੱਟਾਂ ਦੇ ਨਾਲ ਸੰਬੰਧਿਤ ਲੀਡਰ ਆ, ਉਹਨਾਂ ਨੇ ਇੱਕ ਸਾਂਝੇ ਤੌਰ ਦੇ ਉੱਤੇ ਆਪਣੀ ਹਾਈ ਕਮਾਂਡ ਨੂੰ ਪੱਤਰ ਲਿਖ ਕੇ ਮੰਗ ਕੀਤੀ ਆ ਕਿ ਉਹਨਾਂ ਨੂੰ ਮਿਲਣ ਦਾ ਸਮਾਂ ਦਿੱਤਾ ਜਾਵੇ। ਲੇਕਿਨ ਮਲਕ, ਜਿਹੜੇ ਕਾਂਗਰਸ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਹਨ, ਮੱਲਿਕਾਰਜੁਨ ਖੜਗੇ, ਉਹਨਾਂ ਨੇ ਕਿਸੇ ਵੀ ਕਿਸਮ ਦਾ ਅਜਿਹਾ ਟਾਈਮ ਜਿਹੜਾ ਮਿਲਣ ਦਾ ਕਿਸੇ ਵੀ ਲੀਡਰ ਜਾਂ ਗਰੁੱਪ ਨੂੰ ਅਜੇ ਤੱਕ ਨਹੀਂ ਦਿੱਤਾ। ਲੇਕਿਨ ਰਾਜਾ ਵੜਿੰਗ ਨੂੰ ਇਸ ਵੇਲੇ ਹਾਈ ਕਮਾਂਡ ਨੇ ਕੁਝ ਰਿਲੀਫ ਜ਼ਰੂਰ ਦਿੱਤੀ ਆ, ਕਿਉਂਕਿ ਉਹਦੇ ਬਾਰੇ ਹਾਈ ਕਮਾਂਡ ਨੇ ਇਹ ਅਨਾਉਂਸ ਕੀਤਾ ਆ ਕਿ ਰਾਜਾ ਵੜਿੰਗ ਜਿਹੜਾ ਉਹ ਪ੍ਰਧਾਨ ਦੇ ਤੌਰ ਦੇ ਉੱਤੇ ਅੱਗੇ ਵਾਂਗ ਕੰਮ ਕਰਦਾ ਰਹੇਗਾ। ਲੇਕਿਨ ਲੋਕਾਂ ਵਿੱਚ ਇਸ ਗੱਲ ਦੀ ਬੜੀ ਚਰਚਾ ਆ ਕਿ ਅਗਰ ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਲੀਡਰ ਵੱਖ-ਵੱਖ ਧੜਿਆਂ ਵਿੱਚ ਵੰਡੇ ਹੋਏ ਹਨ, ਤਾਂ ਉਹਦੇ ਵਿੱਚ ਜਿਹੜਾ ਯੋਗਦਾਨ ਹੈ ਉਹ ਸਟੇਟ ਦੇ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਪਾਇਆ ਜਾਵੇ। ਜੇਕਰ ਇਹ ਦੋਸ਼ ਸਹੀ ਸਹੀ ਦੱਸੇ ਜਾਂਦੇ ਆ ਤਾਂ ਕਾਂਗਰਸ ਪਾਰਟੀ ਦੀ ਜਿਹੜੀ ਬੇੜੀ ਆ ਉਹਨੂੰ ਡੁੱਬਣ ਤੋਂ ਕੋਈ ਵੀ ਇਨਕਾਰ ਨਹੀਂ ਕਰ ਸਕਦਾ। ਸੋ ਇਹਨਾਂ ਗੱਲਾਂ ਦੇ ਨਾਲ ਜਿਹੜੀ ਅਗਲੀ ਤੇ ਲਾਸਟ ਦੇ ਵਿੱਚ ਗੱਲ ਹੈ, ਉਹ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਜਿਹੜਾ ਆਪਰੇਸ਼ਨ ਐਂਟੀ ਗੈਂਗਸਟਰ ਕੀਤਾ ਜਾ ਰਿਹਾ ਆ, ਉਹਦੇ ਤਹਿਤ ਪਿਛਲੇ 72 ਘੰਟਿਆਂ ਵਿੱਚ 3256 ਲੋਕਾਂ ਦੀ ਗ੍ਰਿਫਤਾਰੀ ਜਿਹੜੀ ਆ ਉਹ ਕੀਤੀ ਗਈ ਆ। ਔਰ ਇਹਦੇ ਵਿੱਚ ਜਿਹੜੇ ਵੱਖ-ਵੱਖ ਆਪਰੇਸ਼ਨ ਪ੍ਰਹਾਰ ਦੇ ਜਿਹੜੇ ਵਿੱਚ ਪੰਜਾਬ ਪੁਲਿਸ ਦੀਆਂ ਟੀਮਾਂ ਕੰਮ ਕਰ ਰਹੀਆਂ, ਉਹਨਾਂ ਵਿੱਚ 2000 ਪੁਲਿਸ ਟੀਮ ਵਰਕਰ ਜਿਹੜੇ ਆ ਉਹ ਪੁਲਿਸ ਟੀਮਾਂ ਦੇ ਵਿੱਚ ਤੌਰ ਦੇ ਉੱਤੇ ਕੰਮ ਕਰ ਰਹੇ ਆ। ਔਰ ਉਹਦੇ ਵਿੱਚ 12,000 ਜਿਹੜੇ ਦੂਜੇ ਪੁਲਿਸ ਦੇ ਮੈਂਬਰ ਆ, ਉਹ ਵੀ ਉਹਨਾਂ ਦੀ ਗਿਣਤੀ ਵੀ ਸ਼ਾਮਲ ਦੱਸੀ ਜਾ ਰਹੀ ਆ। ਔਰ ਇਹ ਵੀ ਦੱਸਿਆ ਜਾ ਰਿਹਾ ਆ ਕਿ ਦੁਨੀਆ ਭਰ ਦੇ ਵੱਖ-ਵੱਖ ਦੇਸ਼ਾਂ ਵਿੱਚ 60 ਦੇ ਕਰੀਬ ਐਸੀਆਂ ਫੋਰਨ ਬੇਸਡ ਗੈਂਗਸਟਰਾਂ ਦੀਆਂ ਜਥੇਬੰਦੀਆਂ ਆ ਜਿਨ੍ਹਾਂ ਉੱਪਰ ਪੰਜਾਬ ਪੁਲਿਸ ਨੇ ਦਾਅਵਾ ਕੀਤਾ ਆ ਕਿ ਉਹਨਾਂ ਬਾਰੇ ਜਾਂਚ ਪੜਤਾਲ ਜਿਹੜੀ ਆ ਉਹ ਜਾਰੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਪੰਜਾਬ ਪੁਲਿਸ ਨੂੰ ਵਧੀਆ ਨਤੀਜੇ ਨਿਕਲ ਜਾਣ ਦੀ ਉਮੀਦ ਜਿਹੜੀ ਆ ਉਹ ਦਿਖਾਈ ਦੇ ਰਹੀ ਆ। ਸੋ ਅੱਜ ਦੇ ਸ਼ੋਅ ਦਾ ਇੱਥੇ ਹੀ ਆਪਾਂ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਫਿਰ ਕਿਸੇ ਹੋਰ ਵਿਸ਼ੇ ਦੇ ਨਾਲ ਇਹ ਸ਼ੋਅ ਜਿਹੜਾ ਆਰੰਭ ਕਰਾਂਗੇ।